ਅੱਜ ਦੀ ਕਵਿਤਾ ਹੈ ਜੀ ਚੰਡੀਗੜ੍ਹ ਰਾਜਧਾਨੀ। ਕਹਿ ਜਿੰਦ ਜਾਨ ਇਹ ਮਾਝੇ ਮਾਲਵੇ ਦੁਆਬ ਦੀ, ਚੰਡੀਗੜ੍ਹ ਰਾਜਧਾਨੀ ਮੁੱਢ ਤੋਂ ਪੰਜਾਬ ਦੀ। ਕਹਿ ਸਮੇਂ ਸਮੇਂ ਦਿੱਲੀ ਨੇ ਮਨਾਹੀਆਂ ਕੀਤੀਆਂ, ਉਹ ਠੋਸੀਆਂ ਪੰਜਾਬੀਆਂ ਤੇ ਉਹਨਾਂ ਬਦ ਨੀਤੀਆਂ, ਕੀਤੀ ਨਾ ਗੱਲ ਕੋਈ ਕਦੇ ਵੀ ਹਿਸਾਬ ਦੀ, ਚੰਡੀਗੜ੍ਹ ਰਾਜਧਾਨੀ ਮੁੱਢ ਤੋਂ ਪੰਜਾਬ ਦੀ। ਕਹਿ ਦਿੱਲੀ ਨੇ ਪੰਜਾਬ ਨਾਲ ਸਦਾ ਛਲ ਕਰਿਆ, ਉਹ ਹਿਮਾਚਲ ਹਰਿਆਣਾ ਵੱਖ ਕਰ ਧਰਿਆ, ਕਦੇ ਯੋਜਨਾ ਬਣਾਈ ਨਾ ਪੰਜਾਬੀਆਂ ਦੇ ਲਾਭ ਦੀ, ਚੰਡੀਗੜ੍ਹ ਰਾਜਧਾਨੀ ਚਿਰ ਤੋਂ ਪੰਜਾਬ। ਪੰਜਾਬ ਦੇ ਪਿੰਡਾਂ ਥਾਂ ਇੱਥੋਂ ਸੀ ਉਠਾ ਲਿਆ, ਉਹਨਾਂ ਨੂੰ ਉਜਾੜ ਇੱਥੇ ਚੰਡੀਗੜ੍ਹ ਪਾ ਲਿਆ, ਸਰੀਆ ਸੀਮਿੰਟ ਪੂੰਜੀ ਲੱਗੀ ਬੇਹਿਸਾਬ ਦੀ, ਉਹ ਚੰਡੀਗੜ੍ਹ ਰਾਜਧਾਨੀ ਮੁੱਢ ਤੋਂ ਪੰਜਾਬ। ਇਹਦੇ ਜਿੰਨੇ ਵੀ ਅਦਾਰੇ ਉਹ ਪੰਜਾਬੀਆਂ ਦੇ ਸਾਰੇ, ਪੀਯੂ ਸੈਕਟਰੀਏਟ ਲੇਕਾਂ ਕੋਠੀਆਂ ਚੁਬਾਰੇ, ਉਹ ਸਤਲੁਜ ਰਾਵੀ ਇਹ ਲਾਡਲੀ ਚਨਾਬ ਦੀ, ਚੰਡੀਗੜ੍ਹ ਰਾਜਧਾਨੀ ਮੁੱਢ ਤੋਂ ਪੰਜਾਬ। ਉਹ ਪਹਿਲਾਂ ਪਾਣੀ ਖੋਹ ਕੇ ਨਹਿਰਾਂ ਬਾਹਰ ਨਿਕਾਲੀਆਂ, ਹੁਣ ਪੀਯੂ ਤੇ ਉਹਨਾਂ ਨਜ਼ਰਾਂ ਟਿਕਾ ਲੀਆਂ, ਪੰਜਾਬੀਆਂ ਨੂੰ ਪਿਆਰੀ ਹਰ ਪੱਤੀ ਹੈ ਗੁਲਾਬ ਦੀ, ਚੰਡੀਗੜ੍ਹ ਰਾਜਧਾਨੀ ਮੁੱਢ ਤੋਂ ਪੰਜਾਬ ਦੀ। ਉਹ ਪਹਿਲਾਂ ਖੇਤ ਖੋਹਣ ਲਈ ਕਾਨੂੰਨ ਸੀ ਬਣਾ ਲਏ, ਪਹਿਲਾਂ ਖੇਤ ਖੋਹਣ ਲਈ ਕਾਨੂੰਨ ਸੀ ਬਣਾ ਲਏ, ਸ਼ਾਂਤਮਈ ਧਰਨੇ ਲਾ ਜੋ ਰੱਦ ਕਰਵਾ ਲਏ, ਗੋਡੀ ਸੀ ਲਵਾਈ ਉਹਨਾਂ ਦੱਬ ਕੇ ਜਨਾਬ ਦੀ, ਉਹ ਚੰਡੀਗੜ੍ਹ ਰਾਜਧਾਨੀ ਮੁੱਢ ਤੋਂ ਪੰਜਾਬ। ਹੁਣ ਉੱਠੇ ਨੇ ਜਵਾਨ ਹੁਣ ਟਿਕ ਕੇ ਨਾ ਬਹਿਣਗੇ, ਉੱਠੇ ਨੇ ਜਵਾਨ ਹੁਣ ਟਿਕ ਕੇ ਨਾ ਬਹਿਣਗੇ, ਉਹ ਸਿਰ ਲੱਥ ਯੋਧੇ ਚੰਡੀਗੜ੍ਹ ਲੈ ਕੇ ਰਹਿਣਗੇ, ਉੱਚੀ ਹੋਣ ਲੱਗੀ ਸੱਦ ਮੁੜ ਇਨਕਲਾਬ ਦੀ, ਚੰਡੀਗੜ੍ਹ ਰਾਜਧਾਨੀ ਮੁੱਢ ਤੋਂ ਪੰਜਾਬ ਦੀ। ਉਹ ਦਿੱਲੀ ਦੇ ਉਹ ਹਾਕਮੋ ਨਾ ਕਰੋ ਚਾਲਬਾਜ਼ੀਆਂ, ਦਿੱਲੀ ਦੇ ਉਹ ਹਾਕਮੋ ਉਹ ਨਾ ਕਰੋ ਚਾਲਬਾਜ਼ੀਆਂ, ਜਾਣਦਾ ਪੰਜਾਬ ਕਿਵੇਂ ਮੋੜਨੀਆਂ ਭਾਜੀਆਂ, ਉੱਚੀ ਹੈ ਉਡਾਨ ਹੁੰਦੀ ਸਦਾ ਹੀ ਉਕਾਬ ਦੀ, ਚੰਡੀਗੜ੍ਹ ਰਾਜਧਾਨੀ ਮੁੱਢ ਤੋਂ ਪੰਜਾਬ। ਉਹ ਨਾਲੇ ਕਰੇ ਰਾਖੀ ਨਾਲੇ ਪੇਟ ਭਰੇ ਦੇਸ਼ ਦਾ, ਚੰਦ ਫਰਵਾਹੀ ਸ਼ੁਕਰਾਨਾ ਕਰੇ ਇਸ ਦਾ, ਉਹ ਮਾਣੇ ਦੇਸ਼ ਸਾਰਾ ਸਦਾ ਮਹਿਕ ਗੁਲਾਬ ਦੀ, ਚੰਡੀਗੜ੍ਹ ਰਾਜਧਾਨੀ ਮੁੱਢ ਤੋਂ ਪੰਜਾਬ ਦੀ, ਚੰਡੀਗੜ੍ਹ ਰਾਜਧਾਨੀ ਰਹੇਗੀ ਪੰਜਾਬ ਦੀ। ਦੋਸਤੋ, ਜੇ ਕਵਿਤਾ ਤੁਹਾਨੂੰ ਪਸੰਦ ਆਈ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਅਤੇ ਇਹਨੂੰ ਗਾਹਾਂ ਵੀ ਭੇਜਿਓ। ਸਾਰਿਆਂ ਦਾ ਧੰਨਵਾਦ।